ਹੁਣ ਇਕੱਠੀਆਂ ਬੈਠੀਆਂ ਫਿਰ ਵਿਛੜ ਜਾਣਾ ਫਿਰ। ਹਾਂ, ਦੋ
ਬਸ।
ਚਲੋ ਜੀ, ਆਂਟੀ ਸਾਡੀ ਗਈ ਤੀ ਭੱਕ ਮੜੀ ਜੀ ਠੰਡੀ ਕਰੀ ਆ ਆਂਟੀ।
ਹਾਂ,
ਦੇਖੀ, ਪਹਿਲਾਂ ਧੁੱਪਾਂ 'ਚ ਕਹੇਗੀ ਮੈਨੂੰ ਤੱਤਾ ਲੱਗਦਾ, ਮੈਨੂੰ ਤੱਤਾ।
ਇੱਧਰ ਆ ਤਿੰਨ ਡਿਪਾਰਟਮੈਂਟ ਇਕੱਠੇ ਬੈਠੇ ਆ, ਇੱਕ ਤੇ ਇੱਕ ਸੂਟ ਪਾ ਕੇ ਬੈਠੇ ਆ।
ਹਾਂਜੀ। ਇਹ ਇੱਕ ਤੇ ਇੱਕ ਸੂਟ ਪਾ ਕੇ ਬੈਠੀ ਆ ਅੱਜ।
ਹਾਂ,
ਅੱਜ ਨੇਤਰ ਦੇ ਆਉਂਦੇ ਨੂੰ, ਦਿਓਰ ਦੇ ਆਉਂਦੇ ਨੂੰ ਸਜੀ ਬੈਠੀ ਆ।
ਆਏ ਹਾਏ, ਮਰ ਜਵਾਂ ਮੈਂ ਗੁੜ ਖਾ ਕੇ। ਦੋ ਭਾਈ।
ਨਹੀਂ, ਖੱਟਾ ਖੱਟਾ ਖਾ ਕੇ ਦਿਓਰ ਤੇ ਮੇਰੇ ਕਾਫੀ ਹੈ, ਇੱਕ ਤਾਂ ਨਹੀਂ, ਥੋੜਾ ਜਿਹਾ ਨੇਤਰ ਜ਼ਿਆਦਾ ਦਿਓਰ ਆ ਭਾਈ।
ਹਾਂ, ਤੁਹਾਡਾ ਵੀ ਆ, ਤੁਹਾਡਾ ਵੀ ਦਿਓਰ।
ਹੈ ਮੇਰਾ ਤਾਂ ਭਲਾ ਹੈ ਉਹ ਆ ਹੈ। ਮੈਂ ਕਿਹਾ ਚੱਲ ਖਾਟਾ ਮੈਂ ਵੀ ਅਹ, ਕੋਲ ਨਹੀਂ ਆਏ ਫਿਰਦੇ ਤੁਰਦੇ ਦਿਖਦੇ ਆ।
ਹਮ, ਹਾਂ
ਮੈਂ ਕਿਹਾ ਜਿਹੜਾ ਦੂਰ ਤੇ ਆਉਂਦਾ ਰਿਸ਼ਤੇਦਾਰ, ਉਹ ਤੈਨੂੰ ਪਤਾ ਹੀ ਆ ਫਿਰ ਗੁਲਾਬੀ ਫੁੱਲ ਬਣ ਕੇ ਆਉਂਦਾ ਉਹ।
ਹਾਂ, ਇਹਦਾ ਬੜਾ ਜਿਹਾ ਜ਼ਿਆਦਾ ਹੀ ਭਾ ਹੁੰਦਾ। ਹਾਏ ਹਾਏ, ਗੁਲਾਬੀ। ਨਹੀਂ ਚਾਚੀ ਜੀ, ਤਾਈ ਜੀ ਦੀ ਸੂਟ ਸੱਚੀ ਉਹ ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ।
ਹੈਂ? ਹਾਂ,
ਤਾਈ ਨਵਾਂ ਸਵਾਇਆ, ਸੋਹਣਾ ਲੱਗਦਾ ਹੈ ਨਾ ਬੂਆ ਇਹ।
ਦੱਸ ਹੁਣ ਪੁਰਾਣਾ ਪਾ ਕੇ ਆਉਣਾ ਤਾਂ ਦੱਸ, ਜੋ ਦੇ ਘਰ ਵਿਆਹ ਹੋਏ ਆਈ ਹੋਈ ਹੋਵੇ, ਹੁਣ ਪੁਰਾਣਾ ਪਾ ਕੇ ਆਉਣਾ,
ਲੈ ਅੱਛਾ, ਇਹ ਪਰ ਇਹ ਵੀ ਗੱਲ ਹੈ ਤੇ ਜਦ ਵੀ ਦਿਓਰ ਨੂੰ ਮਿਲਣ ਆਉਂਦੀ, ਨਵਾਂ ਹੀ ਸੂਟ ਪਾ ਕੇ ਆਉਂਦੀ ਹੈ।
ਨਵੇਂ ਪਾ ਕੇ ਪਾ ਇਹ ਇਹ ਸਹੀ ਗੱਲ ਆ ਤੇਰੀ।
ਹੂੰ,
ਜੈਸਮੀਨ ਇੱਕ ਗਲੀ ਆਈ ਪ੍ਰਿੰਟ ਬਣ ਕੇ,
ਹਾਂ, ਸਹੀ ਆ, ਸਹੀ ਆ। ਆਈ ਤੀ ਭਾਈ, ਇਹਨਾਂ ਨੂੰ ਪਤਾ ਨਹੀਂ ਆਈ ਤੀ।
ਪੂਰੀ ਪ੍ਰਿੰਟ।
ਹੂੰ,
ਇੱਕ ਵਾਰ ਹਰੀ ਹੋ ਗਏ।
ਇੱਕ ਗਲੀ ਆਈ ਹਰੀ ਹੋ ਕੇ, ਇਹ
ਹਾਂ,
ਹੁਣ ਆਈ ਗੁਲਾਬੀ ਹੋ ਕੇ।
ਆਏ ਹਾਏ, ਹੁਣ ਅੱਗੇ ਲਾਲ ਹੋ ਕੇ ਆਊਗੀ।
ਹੁਣ ਕੱਲ ਨੂੰ ਪਤਾ ਨਹੀਂ ਭਾਈ ਇਹਨੇ ਕਿਆ ਬਣ ਕੇ ਆਉਣਾ ਹੈ।
ਆਹੋ।
ਹੈ
ਕੱਲ ਨੂੰ ਕੱਲ ਨੂੰ
ਹੂੰ
ਬਾ ਕੱਲ ਨੂੰ ਲਾਲ ਹੋ ਕੇ ਆਉਣਾ, ਬਾ ਕੱਲ ਨੂੰ ਲਾਲ ਪਰੀ ਬਣ ਕੇ ਆਉਣਾ।
ਇਹਦਾ ਲਾਲ ਲਾਲ ਹੋ ਕੇ ਆਉਣਾ।
ਦੇਖ ਲੈ ਹੁਣ ਤੂੰ ਸੋਚ ਲੈ ਆਪਣੇ ਆਪ ਨੂੰ।
ਹੂੰ।
ਫਿਰ ਕੱਲ ਨੂੰ
ਖੁਸ਼ੀ ਬੋਚੀ ਹੈ ਵੀ ਇਹ ਗੱਲ ਆ।
ਹਰੀ ਵਾਲੀ ਦੇਖਦੀ ਆ।
ਪਤਾ ਥੋੜੀ ਭੈਣ
ਲੈ, ਗੱਲ ਨਹੀਂ ਕੱਢਣੀ, ਉਧਰ ਮੜ ਜਾ। ਹੂੰ।
ਗਾਲਾਂ ਕੱਢ ਦਿੰਦੇ ਆ ਫਿਰ।
ਹਾਂ
ਨਾ ਭੂਆ, ਤੁਸੀਂ ਸੁਣਾ ਦਿਓ ਕੁਛ,
ਹਾਂ ਹਾਂ ਪੁੱਤ, ਕਿਆ ਸੁਣਾਵਾਂ, ਦੱਸ ਕਿਹੜੀ ਬੋਲੀ
ਕੋਈ ਬੋਲੀ ਸੁਣਾ ਦਿਓ ਇੱਕ ਅੱਧੀ ਬੈਠੇ,
ਹਾਂ,
ਸੁਣਾਵਾਂ?
ਕੋਈ ਵੀ ਸੁਣਾ ਦਿਓ ਬੈਠੇ ਬੈਠੇ, ਕੋਈ
ਪੁਰਾਣੀ ਬੋਲੀ ਸੁਣ।
ਮੈਂ ਮੈਨੂੰ ਨੀ ਬੋਲੀ ਬੋਲੀ ਕੋਈ ਆਉਂਦੀ ਸੁਣਾ।
ਪੁਰਾਣੀ ਬੋਲੀ। ਸਭ ਕੁਛ ਆਉਂਦਾ ਮੇਰੀ ਸਕੁੰਤਲਾ ਨੂੰ।
ਸਕੁੰਤਲਾ ਨੂੰ ਬਹੁਤ ਕੁਛ ਆਉਂਦਾ।
ਨਹੀਂ, ਕਹਿੰਦੀਆਂ ਹੁੰਦੀਆਂ ਨਾ, ਜਿਹੜੀਆਂ ਦਾਦੀਆਂ ਹੁੰਦੀਆਂ, ਨਾਨੀਆਂ ਹੁੰਦੀਆਂ, ਐਂ ਪਿਆਰ ਨਾਲ ਚੱਲਦੀਆਂ ਹੁੰਦੀਆਂ, ਉਹਨਾਂ ਨੂੰ ਹਾਸੀ ਮਜ਼ਾਕ ਹੀ ਚਾਹੀਦਾ, ਹੋਰ ਕਿਆ ਚਾਹੀਦਾ ਸਾਤੇ?
ਹੋਰ ਕਿਆ,
ਠੀਕ ਨਹੀਂ? ਇੱਕ ਇੱਜ਼ਤ ਚਾਹੀਦੀ ਆ, ਹੋਰ ਕਿਆ ਚਾਹੀਦਾ?
ਇੱਜ਼ਤ ਹੈ।
ਇੱਕ ਉਹ ਬੈਠੀ ਆ ਸਾਡੀ ਦਾਦੀ। ਠੀਕ ਹੈ ਦਾਦੀ।
ਇੱਕ ਹੋਰ ਸਕੁੰਤਲਾ ਬੈਠੀ ਆ।
ਹਾਂ, ਹਾਲੇ ਮੈਂ ਇਹਨੂੰ ਸਾਰੇ ਲੈ ਕੇ ਜਾਣਾ ਦੋਨਿਆਂ ਨੂੰ, ਠੀਕ ਹੈ? ਮੈਸਾਂ ਦਿਖਾ ਕੇ ਲੈ ਕੇ ਆਣੀ ਐ, ਫਿਰ ਆਸ਼ੀਰਵਾਦ ਦਊਂਗੀਆਂ ਵੀ ਸਾਡੇ ਨਿਆਣੇ ਮਿਹ- ਮਿਹਨਤ ਮਿਹਨਤ ਕਰਦੇ ਰਹਿਣ, ਏਦਾਂ ਹੀ ਬਰਕਤਾਂ ਪੈਂਦੀਆਂ ਰਹਿਣ।
ਹਾਂ ਬਸ, ਹਾਂ ਮਿਹਨਤ ਕਰਦੇ ਹਾਂ।
ਠੀਕ ਆ, ਫਿਰ ਅੱਜ ਮੈਂ ਬੋਲੀ ਹੁਣ
ਹੋਰ ਕਿਆ।
ਹਾਂ,
ਸੁਣਾ ਦੋ ਹੁਣ।
ਕਿਹੜੀ ਬੋਲੀ ਸੁਣਾਈ ਤੂੰ?
ਕੋਈ ਵੀ ਵਧੀਆ ਜੀ ਬੋਲੀ ਸੁਣਾ ਦੋ।
ਨਾ ਬਾਬਾ, ਮੈਂ ਨਹੀਂ ਸੁਣਾਉਣੀ।
ਆਉਂਦੀ ਆ, ਆਹ ਦੇਖੋ, ਕਹਿੰਦੇ ਮੈਂ ਨਹੀਂ ਸੁਣਾਉਣੀ। ਐਂ ਕਾਹਤੇ ਕਰਦੀ ਐ? ਤੁਹਾਨੂੰ ਮੇਰੇ ਨਾਲ ਪਿਆਰ ਨਹੀਂ?
ਆਂਦੀ ਦੀ ਪੁੱਤ ਬੋਲੀ।
ਨਹੀਂ, ਇੱਕ ਮਿੰਟ, ਮੈਨੂੰ ਦੱਸੋ, ਤੁਹਾਨੂੰ ਮੇਰੇ ਨਾਲ ਪਿਆਰ ਨਹੀਂ ਹੈਗਾ ਨਾ?
ਹਾਂ, ਪਿਆਰ ਹੈ, ਪਿਆਰ।
ਫਿਰ ਜੇ ਹੈਗਾ ਇਹ ਮੇਰੀ ਪਿੱਛੇ ਵਾਲੀ ਦਾਦੀ ਨੂੰ ਵੀ, ਤੁਹਾਨੂੰ ਵੀ, ਫਿਰ ਸੁਣਾ ਦੋ ਕੁਛ।
ਇਹ ਬੋਲੀ ਨੀ ਮੈਨੂੰ ਆਉਂਦੀ ਸੀਗੀ।
ਹਾਏ, ਆਉਂਦਾ ਤਾਂ ਸਾਰਾ ਕੁਛ ਆ, ਦੇਖੀ ਗੋਲ
ਆਉਂਦੀ ਠੀਕ ਆ।
ਆਉਂਦੀ ਆ, ਖੱਟੀ ਲੱਸੀ ਵਾਲੀ ਬੋਲੀ ਆਉਂਦੀ।
ਗੱਪਾ ਜੀ। ਹਾਂ,
ਜੀਜਾ ਸਾਲੀ ਤਾਂਸ ਖੇਲਦੇ, ਜੀਜਾ ਸਾਲੀ ਤਾਂਸ ਖੇਲਦੇ,
ਹਾਏ ਹਾਏ,
ਲੈ ਬਈ,
ਹਾਂ
ਜੀਜਾ ਸਾਲੀ ਗਈ ਜਿੱਤ ਵੇ ਜੀਜਾ ਨਾਲੇ ਬਦਲਾ ਸਿੱਟ, ਜੀਜਾ ਨਾਲੇ ਬਦਲਾ ਸਿੱਟ।
ਹੋਰ ਦੱਸੋ ਕਿਆ ਚਾਹੀਦਾ? ਜੀਜੇ ਦਾ ਨਾਮ ਸੁਣ ਕੇ ਹੀ ਮੈਂ ਕਹਿੰਦੀ ਸਾਡੀ ਦਾਦੀ ਮਸਤ ਹੋ ਗਈ, ਚਾਰਜ ਹੋ ਜਾਂਦੇ ਆ।
ਮਸਤ ਹੋ ਗਈ, ਚਾਰਜ ਹੋ ਜਾਂਦੀ ਆ ਨੀ।
ਹਾਂ
ਦੇਖਦਾ ਤਾਂ ਹੀ ਹੈ ਕਿੰਨੀ ਬੋਲੀ ਬਾਤ।
ਆਹੋ ਆਹੋ, ਕੋਈ ਨੀ ਭਾਈ, ਚੱਲਦਾ ਰਹਿੰਦਾ ਏਦਾਂ ਹੀ।
ਇਹ ਜੀ ਪਾਈ ਇਹਨੇ।
ਬੋਲੀ ਹੈ ਜੀ ਭਾਈ ਆ।
ਹਾਂ।
ਅੱਛਾ
ਵਧੀਆ ਹੈ ਬੋਲੀ ਜੀਜੇ ਦੀ।
ਹੂੰ ਹੂੰ
ਹੈ ਉਹ ਤਾਂ ਹਲਦੀ ਵਾਲਾ ਸੂਟ
ਜੀਜੇ ਦੀ ਸਾਲੀ ਦੀ।
ਭਾਈ ਇੱਧਰ ਸਾਡੇ ਵਿਚੋਲੇ ਵੀ ਚੁੱਪਚਾਪ ਜੇ ਬੈਠੇ ਆ, ਪਤਾ ਨੀ ਕਿਆ ਗੱਲ ਆ, ਕੋਈ ਟੈਨਸ਼ਨ ਆ ਭਾਈ?
ਸਾਲੀ ਨੱਠ ਕੇ ਗਲਾਸ ਫੜਾਵੇ, ਜੀਜੇ ਨੇ ਪਾਣੀ ਮੰਗਿਆ।
ਨਹੀਂ ਕਹਿੰਦੇ ਉਹਦੇ ਵਿਚੋਲੇ ਓਲਾ ਬਹੁਤ ਰੱਖਦੇ ਆ, ਗ- ਗੱਲਾਂ 'ਚ ਪੁੱਛ ਲਓ ਕੋਈ ਓਲਾ ਤਾਂ ਨਹੀਂ ਰੱਖਿਆ ਵਾ, ਉਹਦੀ ਟੈਨਸ਼ਨ ਹੈ।
ਨਾ ਭਾਈ, ਸਾਡੇ ਘਰ ਤੇ ਕੋਈ ਹੋਲਾ ਨਹੀਂ।
ਇਹ ਕੁੜੀਏ, ਜੀਜੇ ਨੇ ਪਾਣੀ ਮੰਗਿਆ, ਸਾਲੀ ਭੱਜ ਕੇ ਗਲਾਸ ਫੜਾਵੇ, ਜੀਜੇ ਨੇ ਪਾਣੀ।
ਹਾਂ। ਜੀਜੇ ਨੇ ਪਾਣੀ ਮੰਗਿਆ, ਸਾਲੀ ਭੱਜ ਕੇ ਗਲਾਸ ਫੜਾਵੇ।
ਹੁਣ ਨਹੀਂ ਫੜਾ ਹੁੰਦਾ ਇੱਕ ਗਲਾਸ ਗਲੂਸ।
ਹਾਂ।
ਨਹੀਂ ਉਰੇ ਤੇ ਖੜ ਕੇ ਜੀਜੇ,
ਇਹ ਗਲਾਸ ਵੀ ਫੜਾ ਲਾ, ਕਹਿੰਦਾ ਗਲਾਸ ਹੀ ਫੜਾ।
ਨਹੀਂ ਬੁਆ ਉਰੇ ਤੇ ਖੜ ਕੇ ਜੀਜੇ ਕੈਚ ਕੈਚ, ਉਹ ਕੰਮ ਚੱਲਣਾ ਜੀਜੇ ਕੈਚ। ਹਾਂ ਇਹੀ ਆ ਦੋ ਦਿਨ ਹਾਸੀ ਮਜ਼ਾਕ ਦੇ ਮਹਾਰਾਜ।
ਭਾਈ ਜਦ ਜਦ ਜਵਾਨੀ ਦੀ ਜਦ ਤਾਂ ਗਲਾਸ ਵੀ ਫੜਾ ਹੋ ਜਾਂਦਾ ਤਾ, ਹੁਣ ਨਹੀਂ ਖੜਾ ਫੜਾ ਹੋਣਾ।
ਹਾਂ ਹਾਂ,
ਜਦੋਂ ਜਵਾਨੀ ਬੋਲ ਸੀ ਜ਼ਾਲਮਾ।
ਹੁਣ ਤਾਂ
ਜਦੋਂ ਵੀ ਜਵਾਨੀ ਸੀ ਦਾ ਜ਼ੋਰ ਸੀ ਵੇ ਜ਼ਾਲਮਾ, ਉਦੋਂ ਉਹ ਅੱਗੇ ਕਿਆ
ਜਦ ਤਾਂ ਨੱਚ ਗਏ ਨੱਚ ਕੇ ਫਿਰਦੀ ਦੀਆਂ ਬਸ ਏਦਾਂ।
ਮਸ ਇੰਨਾ
ਮੈਂ ਗੜਵਾ।
ਜ਼ੋਰ ਸੀ ਵੇ ਜ਼ਾਲਮਾ। ਇੱਧਰ ਵੀ ਆਉਂਦਾ ਹੈ ਇਹ। ਨਹੀਂ ਇਹ ਬੈਠੀਆਂ ਨੂੰ ਤਾਂ ਦੇਖ ਲਓ, ਪੋਜ ਦੇ ਕੇ ਬੈਠੀਆਂ ਜਿਵੇਂ ਉਹ ਗੱਡੀ ਚਲਾਉਣੇ ਵਾਲਾ ਹੁੰਦਾ, ਪਿੱਛੇ ਬੈਠਣੀ ਵਾਲੀਆਂ
ਆਉਂਦਾ ਹੈ।
ਹੋਰ ਕਿਆ ਹੋਵੇ, ਡਰਾਈਵਰ ਲਾਏ ਵਿਚੋਲੇ ਦੇ ਪਿੱਛੇ ਪੈਂਦਾ।
ਡਰਾਈਵਰ ਬਿਠਾਏ ਵੇ ਆ। ਮੈਂ ਕਹਿੰਦੀ ਵਿਚੋਲਣ ਨੇ ਵਾਲ ਵੀ ਐਨ ਕਿਰਾਏ ਪਏ ਇੱਕ ਨੰਬਰ, ਅਸੀਂ ਪਿੱਛੇ ਰਹਿ ਗਈਆਂ।
ਲੈ ਲੈ, ਤੂੰ ਤਾਂ ਮੇਰੇ ਤੇ ਪਹਿਲਾਂ ਕਰਵਾਇਆ ਹੀ।
ਇਹ ਗੱਲ ਤਾਂ ਹੈਗੀ ਆ, ਇਹ ਗੱਲ ਤਾਂ ਹੈਗੀ ਆ।
ਹਾਂ
ਹਾਂ।
ਪਤਾ ਨੀ ਇਹਨੂੰ ਕਿਵੇਂ ਸੂਹ ਮਿਲ ਜਾਂਦੀ, ਮੈਂ ਤਾਂ ਵੀਡੀਓ ਵੀ ਨਹੀਂ ਬਣਾਈ।
ਨਾ ਇਹ ਕਾਹਦੇ ਵਾਸਤੇ ਬਣਾਇਆ? ਲ- ਜਿਹੜੀ ਬਣਾਉਂਦੀ ਐ ਇਸੇ ਵਿੱਚ ਤੇ ਪਤਾ ਲੱਗ।
ਨਹੀਂ ਪਰ ਇੱਕ ਗੱਲ ਸੱਚੀ ਆ, ਮੈਂ ਇਹਦੇ ਚ ਵਾਲਾਂ ਦੀ ਕੋਈ ਜ਼ਿਕਰ ਨਹੀਂ ਕਰਿਆ ਵਾ, ਸਿਰਫ ਸਪਾ ਕਰਾ ਕੇ ਨੇਲਸ ਦਾ ਜ਼ਰੂਰ ਕਰਿਆ ਵੀ ਨੇਲਸ ਬਣਵਾਏ ਆ।
ਹਾਂ। ਨਹੀਂ, ਮਤਲਬ ਕਿ ਅੱਗੇ ਨਾਲ ਤੇਰੇ ਐਨ ਲੱਗਦੇ ਤੇ ਨਾ।
ਗਰੋਥ ਹਾਂ, ਉਹ ਥੋੜੀ ਜਿਹੀ ਸਪਾ ਕਰਵਾ ਲਈ ਸੀਗੀ ਮੈਂ, ਸਪਾ ਕਰਵਾਈ ਆ।
ਪਾਗਲ ਹੋ ਗਈ।
ਹਾਂ ਮੈਂ ਝੂਠ ਕਾਤੇ ਬੋਲਾਂ। ਇਹ ਦੇਖ ਲਾ ਤਾਂ ਪਾਰਲਰ ਵੀ ਜਾਂਦੀ ਚੋਰੀ ਚੋਰੀ, ਦੇਖ ਲੈ ਕੈਮਰੇ 'ਚ ਇਹਨੂੰ ਲਸ ਲਸ ਕਰਦੀ ਆ, ਲਸ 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 ਲਸ।
ਮੈਂ ਪੱਲ ਕਿੱਥੇ ਗਈ?
ਸੱਚੀ ਸੋਹਣੀ ਲੱਗਦੀ ਆ, ਪਤਾ ਨਹੀਂ ਕਿਆ ਗੱਲ,
ਇਹ ਨੈਚੁਰਲ ਗਲੋ ਹੈ ਸਾਡਾ।
ਮੈਂ ਤੈਨੂੰ ਤੈਨੂੰ ਕਹੀ ਜਾਨੀ ਆ ਵੀ ਸੁਣ ਵੀ ਲਿਆ ਕਰ ਤੂੰ, ਮੇਰੇ ਕੋਲ ਸੋਹਣੀ ਸੋਹਣੀ ਕਰੀ ਜਾਂਦੀ ਆ।
ਨੈਚੁਰਲ ਗਲੋ। ਹਾਂ ਹਾਂ ਹਾਂ, ਪਰ ਜੀ ਦਿਓਰ ਕਰਕੇ ਚੁੱਪ ਚੁੱਪ, ਦਿਓਰ ਕਰਕੇ ਆ, ਦਿਓਰ ਕਰਕੇ ਦਿਓਰ ਕਰਕੇ, ਜਿਵੇਂ ਕਹਿ ਦਿੰਦੇ ਨਾ ਕੁੜੀ ਪਰ ਵਿਆਹ ਦਾ ਰੰਗ ਚੜਿਆ ਭਾਈ ਸੋਹਣੀ ਲੱਗਦੀ ਆ।
ਹਾਂ, ਸੋਹਣੀ ਲੱਗਦੀ ਆ।
ਹੈ ਗੋਲਗੱਪੇ
ਹਾਂ,
ਹਾਂ, ਸਹੀ ਹੈ।
ਸਹੀ ਹੈ ਨਾ, ਵਿਆਹ ਪਰ ਮਤਲਬ ਕੁੜੀ ਪਰ ਵਿਆਹ ਦਾ ਚੜਿਆ।
ਉਸ ਤਰ੍ਹਾਂ ਹੀ ਭਾਬੀ ਪਰ ਰੰਗ ਚੜਿਆ ਹੋਇਆ।
ਹਾਂ ਮੈਂ ਭਾਬੀ ਪਰ ਦਿਓ ਨਾ ਨਾ ਬਸ ਮੈਂ ਬੋਲਦੇ ਨਹੀਂ ਚੰਗੀ ਲੱਗਦੀ, ਮੈਂ ਇਹਨਾਂ ਦੀ ਕੁੜੀ ਆ।
ਪਛਾਣ ਵੀ ਹੈ।
ਹਾਂ
ਅੱਜ ਪਛਾਣ ਵਿੱਚ ਵੀ ਨਾ ਹੈ।
ਮੈਂ ਇਹਨਾਂ ਦੀ ਕੁੜੀ ਆ,
ਤਾਂ ਤਾਂ ਹੁਣ ਚੱਕ ਤੇ ਫੱਟੇ ਪਿੱਛੇ।
ਤਾਂ ਹੀ ਤਾਂ ਮੈਂ ਕਹਿੰਦੀ ਆ, ਤਾਂ ਹੀ ਤਾਂ ਮੈਂ ਚੁੱਪ ਕਰ ਗਈ, ਮੈਂ ਗਲਤ ਆ ਬਾਈ, ਮੈਂ ਕੁੜੀ ਆ ਇਹਨਾਂ ਦੀ।
ਹਾਂ, ਕੁੜੀ ਹੈ।
ਹੂੰ ਚਲੋ ਕੋਈ ਗੱਲ ਨਹੀਂ।
ਹਮੇ ਬੁੜੀਆਂ ਇਹਦੀਆਂ।
ਹੂੰ
ਨਾ ਮੇਰੇ ਵੀ ਨੀ ਪਛਾਣ ਵਿੱਚ ਆਈ ਆ, ਮੈਂ ਕੋਈ ਹੋਰ ਹੀ ਲੋ।
ਅੱਛਾ, ਹਾਏ ਹਾਏ,
ਬੂਆ ਨੂੰ ਆਪਣੀ ਬਹੂ ਦੀ ਪਛਾਣ ਚਾਹੀਦੀ।
ਦੇਖ ਲਓ।
ਦੇਖ ਲਓ ਫਿਰ, ਇੰਨਾ ਰੰਗ ਖਿਲਾਰ ਕੇ ਆਈ ਅੱਜ।
ਆਏ ਹਾਏ, ਹਾਂ ਹਾਂ, ਆ ਗਈ ਆ ਗਈ।
ਮੈਂ ਕਿਹਾ ਇਹਨੂੰ ਹੋਰ ਨੂੰ ਬੁਲਾ ਲਿਆ, ਮੈਨੂੰ ਜਾਣ ਪਛਾਣ ਵਿੱਚ ਆਈ ਆ। ਮੈਂ ਕਿਹਾ ਤਾਂ ਲਾਗ ਨੂੰ ਲੱਗ ਗਈ, ਪਤਾ ਨਹੀਂ ਮੈਂ ਵੀ ਨੀ
ਸਾਡੀ ਨੂਰ
ਆ ਜਾ।
ਪਛਾਣੀ।
ਕੌਣ ਲੱਗੀ ਤੇ ਨਾਲ?
ਹਾਂ,
ਅੱਛਾ, ਚਾਚੀ ਨੀ ਤਾਈ।
ਲਾਗ ਨੂੰ ਲੱਗ ਗਈ, ਮੈਂ ਕਹਿੰਦਾ ਗੇੜ ਮਾਰ ਕੇ।
ਅੱਛਾ ਅੱਛਾ ਅੱਛਾ, ਹੂੰ, ਤਾਈ ਆ ਇਹ, ਤਾਈ ਆ, ਅਸੀਂ ਚਾਚੀ ਕਹੀ ਜਾਂਦੇ ਆ।
ਆਈ ਲੱਗਦੀ ਕਿ ਅੱਜ ਤਾਈ ਲੱਗਦੀ ਤਾਈ।
ਮੈਂ ਤੇ ਰਵਿੰਦਰ ਚਾਚੀ ਉਹ ਕਹਿੰਦੇ ਆ ਕਿ ਰਵਿੰਦਰ ਕਹਿੰਦਾ, ਪਾਪਾ ਕਹਿੰਦੇ ਤੈਨੂੰ ਪਤਾ ਕੌਣ ਆ ਇਹ?
ਚਾਚੀ ਕਹੀ ਜਾਂਦੇ। ਅੱਛਾ।
ਕਹਿੰਦਾ ਚਾਚੀ ਜੀ ਤਾਈ ਆ, ਕਹਿੰਦੇ ਤਾਈ ਆ ਹੈ, ਕਹਿੰਦਾ ਜੋ ਜੈਸਮੀਨ ਕਹਿੰਦੀ ਮੈਂ ਵੀ ਉਹੀ ਕਹੀ ਜਾਂਦਾ।
ਹਾਂ।
ਚਲੋ ਕੋਈ ਗੱਲ ਨਹੀਂ ਆ, ਜਾ ਕੇ ਆਪਾਂ ਨੇ ਵੀ ਕਾਰਜ ਵਿਹਾਰ ਕਰਨੇ ਆ, ਆਪਾਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਕਿਵੇਂ ਕਰੀਨਾ।
ਹਾਂ, ਆਪ ਤਾਂ ਵਿੱਚ ਪਾ ਦੀਆਂ ਦੋ ਦੋ ਲੱਡੂ ਕਰ।
ਅੱਛਾ, ਦੋ ਦੋ ਲੱਡੂ ਪਾਣੇ।
ਹਾਂ, ਲੋ। ਇਹ ਕਿਹੜਾ ਕਰ ਆਂਟੀ? ਕਿਹੜੀ? ਕਰਮਜੀਤ ਦੀ, ਵੀਰੇ ਦੀ ਮੰਮੀ। ਠੀਕ ਆ। ਲੈ ਪ੍ਰੀਤ, ਤੂੰ ਆਹ ਪਾ ਪੁੱਤ, ਮੈਂ ਮਾੜਾ ਜਿਹਾ ਮਾਂਜੇ ਵਾਲਾ ਆਹ ਮਾਂਜੇ ਵਾਲੀ ਹੋ ਗਈ।
ਕਰਨ ਹੋ ਰਿਹਾ ਪੁੱਤ। ਲੋ ਜੀ, ਜਿਹੜੇ ਇਹ ਲੱਡੂ ਐ ਇਹ ਨਾਨਕਿਆਂ ਨੂੰ ਦੇਣ ਲਈ ਕਰ ਦਿੱਤੇ ਆ ਜੀ ਤਿਆਰ ਪਰ ਤਿਆਰ, ਠੀਕ ਹੈ। ਤੇ ਗੁੱਥਲੀਆਂ ਦੇ ਵਿੱਚ ਹੋ ਰਹੇ ਆ ਬੰਨ। ਜਿਹੜੀਆਂ ਇਹ ਖੰਮਣੀਆਂ ਖੰਮਣੀਆਂ ਦਾ ਕੀ ਕਰਨਾ ਹੈ?
ਸ਼ਗਨ ਦੀਆਂ ਹੁੰਦੀਆਂ ਖੰਮਣੀਆਂ ਤਾਂ ਹਨਾ।
ਹਾਂ,
ਮੰਮੀ ਬੋਲਦੀ ਕਾਹਤੇ ਨਹੀਂ? ਗੁੱਸੇ ਹੋ ਗਈ ਮੇਰੇ ਨਾਲ।
ਇਹ ਲੜਾਈ ਨਾਲ ਮੈਨੂੰ ਮੈਨੂੰ ਲੱਗਦਾ ਪਾਪਾ ਨਾਲ ਥੋੜੀ ਜਿਹੀ ਜੁੱਧ ਲੜ ਗਈ। ਉਹ ਵੀ ਸੁੱਤੇ ਪਏ ਆ ਅੰਦਰ, ਥੱਕ ਜਾਂਦੇ ਆ।
ਮੈਨੂੰ ਨਾ ਮੈਨੂੰ ਲੱਗਦਾ ਇਹ ਸਾਡੇ ਨਾਲ ਗੁੱਸੇ ਹੋ ਗਈ, ਫੂਲ ਵਾਲਿਆਂ ਨਾਲ ਹਨਾ।
ਇਹ ਹੈ, ਇਹ ਆਪਣੀ ਕੁੜਮਣੀ ਨਾਲ ਹੋ ਸਕਦੀ ਆ ਵੀ ਉਹ ਆਈ ਨਹੀਂ ਭੋਗ ਨੂੰ, ਹੋ ਸਕਦਾ ਮੈਨੂੰ ਲੱਗਦਾ ਉਹਦੇ ਨਾਲ ਗਿਲੇ ਸ਼ਿਕਵੇ ਇਹਨਾਂ ਦੇ ਚੱਲਦੇ ਰਹਿੰਦੇ ਆ।
ਹਾਂ, ਸੀਕਰੇਟ ਮਸਲਾ ਹੋ ਗਿਆ ਹੈ।
ਇਹ ਉਹਨਾਂ ਨਾਲ ਇਹਦੇ ਗਿਲੇ ਸ਼ਿਕਵੇ ਚੱਲਦੇ ਰਹਿੰਦੇ ਮੰਮੀ ਦੇ।
ਚੱਲ ਧੀਆਂ ਨਾਲ ਨੀ ਗੁੱਸੇ ਹੋਣਾ ਤੂੰ, ਸਾਡੇ ਨਾਲ ਨਹੀਂ ਹੋਣਾ।
ਹੈ ਭੈਣ ਜੀ ਆਏ ਹੂੰ, ਸਾਡੇ ਨਾਲ ਕਾਹਤੇ ਹੁੰਨੀ ਆ?
ਕੁੜੀਆਂ ਨਾਲ ਕਾਹਨੂੰ ਗੁੱਸੇ ਹੋਣਾ ਮੈਂ,
ਹਾਂ, ਸਾਡੇ ਨਾਲ ਬੋਲ ਫਿਰ ਮੰਮੀ ਖੁਸ਼ ਹੋ
ਹੂੰ,
ਧੀਆਂ ਨਾਲ ਕੌਣ ਬੋਲਦਾ?
ਕੇ।
ਹਾਂ, ਲੈ ਇੱਕ ਸੁਖਬੀਰ ਨਹੀਂ ਹਟਦੇ।
ਦੇਖ,
ਗਈ ਸੁਖਬੀਰ,
ਫੂਲ ਨੂੰ ਗਈ।
ਗਈ
ਕਿੱਥੋਂ ਗਈ ਇਹ?
ਗਈ।
ਆ ਜਾ, ਫੇਰ ਕਰ ਲਈ ਇਹਨਾਂ ਨੂੰ, ਬੈਠੀਆਂ ਮਾਂਜੇ ਵਾਲੇ ਡੀਕਦੇ ਆ ਤੈਨੂੰ ਬੇਟਾ।
ਹੋਰ ਆ ਗਈਆਂ ਹੈਂ।
ਆਹੋ।
ਬਸ ਆਹ ਕਰ ਦੀ।
ਚੱਲ ਐਂ ਕਰੋ, ਤੁਸੀਂ ਆਹ ਕਰੋ, ਮੈਂ
ਹਾਂ, ਉਹ ਕਰੋ ਆਹ।
ਹੂੰ,
ਮਾੜੇ ਜਿਹੇ ਮਾਂਜੇ ਫੜ ਲਵਾਂ, ਮੇਰੇ ਤੋਂ ਤਾਂ ਨਿਬੜ ਲਿਆ।
ਆਹ ਤਾਂ ਬਹੁਤ ਕੈੜੀ ਆ ਖੰਮਣੀ।
ਹਾਂ।
ਖੰਮਣੀ ਨੀ ਨਾ ਦੀਦੀ ਤਾਂ ਟੁੱਟ ਰਹੀ ਆ। ਸਾਰੀਆਂ ਹੀ ਭਰਨੀਆਂ ਜਿੰਨੀਆਂ ਥੈਲੀਆਂ ਦਿੱਤੀਆਂ। ਚੱਲ ਥੋੜੀ ਜਿਹੀ ਆਈਆਂ ਆ, ਭਰ ਲਾ।
ਹਾਂ, ਇਹ ਤਾਂ ਥੋੜੀ ਜਿਹੀ, ਦੋ ਤਿੰਨ ਕੁ ਰਹਿ ਗਈਆਂ ਬਸ।
ਹੂੰ ਹੂੰ, ਇਹ ਯਾਰ ਇਹ ਟੁੱਟਦੀ ਨੀ।
ਬਸ ਬਾਹਲੀਓ ਕੈੜੀ ਆ ਇਹ, ਇਕੱਠੀਆਂ ਹੀ ਤੋੜ ਦੇਵਾਂ।
ਹੂੰ
ਬਾਹਲੀਓ ਕੈੜੀ ਲਿਆਂਦੀ ਮਾਲਾ ਵਾਲਿਆਂ ਨੇ ਖੰਮਣੀ।
ਹੂੰ,
ਹਾਏ ਹਾਏ, ਚਲ ਬੜੀ ਸੌ
ਬੜੀਓ ਪਾ ਦੇ ਜਾਏ। ਇਹ ਸੱਚੀ ਉਹ ਨਹੀਂ ਦੀਦੀ ਤਾਂ ਟੁੱਟਦੀ ਬਹੁਤ ਔਖੀ, ਤੋੜ ਰਹੇ ਆ ਤੁਸੀਂ ਤਾਂ। ਲੈ ਬਸ ਦੋ ਤਿੰਨ ਕੇ ਰਹਿ ਗਈਆਂ ਥੈਲੀਆਂ, ਭਰ ਲਓ ਇਹਦੇ ਚ।
ਕੋਈ ਕੋਈ ਆ ਵਿੱਚ ਕੈੜੀ। ਭਰਤੀਆਂ।
ਹੂੰ,
ਤੁਸੀਂ ਕਦ ਖਾਣਾ ਆਉਣਾ ਉਧਰ ਨਾਨਕਿਆਂ ਨੇ?
ਮੇਰੇ ਖਿਆਲ ਚ ਤੁਰੇ ਹੋਏ ਆ ਸ਼ਾਇਦ।
ਅੱਛਾ ਅੱਛਾ।
ਹੂੰ,
ਠੀਕ ਆ, ਮਾਸੀ ਵਿਚਾਰੀ ਉੱਧਰ ਨੂੰ ਗਈ ਵੀ।
ਕਿਆ ਕਰੇ ਮਾਸੀ, ਦਰਦ ਹੁਣ।
ਹਾਂ, ਦਰਦ ਹੋਣ ਲੱਗ ਪਿਆ ਨਾ, ਟੀਕਾ ਲਵਾਉਣੇ।
ਇਹ ਪਤਾ ਕਿਆ, ਮਾਸੀ ਸਾਰੇ ਟਿਕੀ ਵੀ ਨਹੀਂ ਹੈਗੀ ਲਾਸਟ ਤੱਕ। ਤੂੰ ਦੇਖ, ਸਾਰੀ ਮਾਸੀ ਨੇ ਆਪਣੇ ਆਪ ਸ਼ਾਪਿੰਗ ਕਰਾਈ ਹੈ, ਕਰੇ ਵੀ ਕਿਆ।
ਹੂੰ ਮੈਂ ਤਾਂ ਦੋ ਦੋ ਗੱਠਾਂ ਦੇਤੀਆਂ ਪਹਿਲਾਂ। ਕੋਈ ਵਿਚਾਰਾ ਲੱਡੂ ਕੱਢ ਕੇ ਵਿੱਚ ਤੇ ਖਾ ਵੀ ਨਹੀਂ ਸਕਦਾ।
ਵਾਹ, ਚੱਲ ਕੋਈ ਨਾ। ਇਹ ਕਿੱਧਰ ਨੂੰ ਆ? ਮੈਂ ਵੀ ਉਹੀ ਦੇਖਣ ਲੱਗੀ ਤੀ ਇਹ।
ਇਹ ਤਾਂ ਮੈਨੂੰ ਲੱਗਦਾ ਇੱਕੋ ਪਾਸੇ ਹੋ।
ਆਏ ਹਾਂ, ਇਦਾਂ ਹੀ ਲੋ।
ਚੱਲ ਬਸ ਏਦਾਂ ਹੀ ਬਹੁਤ ਆ।
ਹੂੰ।
ਕਰਕੇ ਇਸਕੋ ਐਸੇ ਹੀ।
ਐਸੇ ਬਾਂਧ ਦੋ।
ਮੈਂ ਤਾਂ ਬਹੁਤ ਭਰੀਆਂ ਸੀਗੀਆਂ ਤੁਹਾਡੇ ਵਿਆਹ ਨੂੰ ਇੱਥੇ ਫੂਲ, ਖਾਸੀਆਂ ਭਰਤੀਆਂ।
ਹੂੰ।
ਮੈਂ ਤਾਂ ਪੈਸੇ ਵੀ ਪਾਏ ਅਲੱਗ-ਅਲੱਗ, ਕਿਸੇ 'ਚ ਸੌ, ਕਿਸੇ 'ਚ ਜਿੱਦਾਂ ਜ਼ਿਆਦਾ ਪਾਣੇ ਕਿਸੇ ਨੂੰ।
ਤਾਂ ਹੀ ਫਿਰ ਮੰਮੀ ਨੇ ਤਾਂ ਹੀ ਕਹਿੰਦੀ ਵੀ ਹੱਥ 'ਚ ਫੜਾ ਦੇਣੀ ਪੈਣੀ।
ਹੂੰ ਨਾ ਮੈਂ ਤਾਂ ਪਾ ਕੇ ਅਲੱਗ-ਅਲੱਗ ਰੱਖਦੀਆਂ ਸੀਗੀਆਂ, ਜਿੱਦਾਂ ਜਿੱਦਾਂ ਫਿਰ ਕੋਈ ਆਇਆ ਉਦਾਂ ਉਦਾਂ ਹੀ ਫੜਾਤੀਆਂ ਫਿਰ।
ਹੂੰ। ਹੂੰ, ਠੀਕ ਕਰੇ।
ਮੈਨੂੰ ਤਾਂ ਪਤਾ ਸੀਗਾ ਨਾ, ਮੈਂ ਪਾ ਕੇ ਲਿਫਾਫਿਆਂ 'ਚ ਹੀ ਰੱਖ ਦਿੱਤੀਆਂ ਸੀਗੀਆਂ ਜਦੋਂ। ਫਿਰ ਨਾ ਐਟ ਏ ਟਾਈਮ ਕਈ ਵਾਰ ਪੈਸੇ ਖੁੱਲੇ ਖਰਚ ਹੋ ਜਾਂਦੇ ਆ, ਜਿੱਦਾਂ ਕਿਸੇ ਨੂੰ ਆਇਆ ਵਾ ਸ਼ਗਨ ਦੇਣਾ ਹੁੰਦਾ, ਉਦਾਂ ਖਰਚ ਹੋ ਜਾਂਦੇ ਆ।
ਹੂੰ। ਹੂੰ। ਉਹਦੇ ਕਰਕੇ ਹੋ ਜਾਂਦਾ। ਹਾਂ,
ਫਿਰ ਮੇਰੇ ਕੋਲ ਤਾਂ ਪਏ, ਮੈਨੂੰ ਤਾਂ ਫੜਾਏ ਸੀਗੇ, ਮੈਂ ਚੱਕ ਕੇ ਵਿੱਚੇ ਲਾ ਤੇ।
ਵਿੱਚੇ ਲਾ ਤੇ।
ਮੰਮੀ ਕਹਿੰਦੀ ਮੈਂ ਵੀ ਰੱਖ ਦੇਵਾਂ, ਮੈਂ ਕਿਹਾ ਵੀ ਤੁਸੀਂ ਮੈਨੂੰ ਦੇ ਦਿਓ, ਹਜੇ ਨਾ ਰੱਖੋ, ਵੀ ਵਿੱਚੇ ਉਹਦੇ ਪਾ ਪੂ ਦਿੰਦੇ ਆ, ਵੀ ਬਾਅਦ ਚੋਂ ਵੀ ਤਾਂ ਪਾਉਣੇ ਹੀ ਆ।
ਹਾਂ, ਆ ਬਾਅਦ ਚ ਵੀ ਤਾਂ ਪਾਉਣੇ।
ਮੈਂ ਬਾਅਦ ਚੋਂ ਫਿਰ ਟਾਈਮ ਖਰਾਬ ਹੋਣਾ, ਸਾਡੇ ਇੱਧਰ ਪਾ ਕੇ ਹੀ ਦਿੰਦੇ ਨਾ ਵਿੱਚ ਕੁੜੀ ਦੇ।
ਤੁਹਾਡੇ ਪਾ ਕੇ ਦਿੰਨੇ ਆ, ਸਾਡੇ ਇੱਥੇ ਕਿਸੇ ਨੂੰ ਜ਼ਿਆਦਾ ਦਿੰਨੇ, ਕਿਸੇ ਨੂੰ ਘੱਟ ਦੇਣੇ।
ਹੂੰ।
ਫੇਰ ਥੈਲੀਆਂ ਦਾ ਪਤਾ ਕਰਨਾ ਵੀ ਇਹਦੇ ਚ ਪੰਜ ਸੌ ਪਾਇਆ, ਚ ਦੋ ਸੌ ਪਾਇਆ, ਉਹਦੇ ਕਰਕੇ ਹੱਥ 'ਚ ਫੜਾ ਦਿੰਨੇ ਪੈਸੇ।
ਹਾਂ ਹਾਂ। ਨਹੀਂ, ਮੈਂ ਤਾਂ ਮੈਨੂੰ ਪਤਾ, ਮੈਂ ਇੱਕ ਗੁਲਾਬੀ ਲਿਆਂਦੀਆਂ ਸੀਗੀਆਂ, ਇੱਕ ਲਾਲ ਲਿਆਂਦੀਆਂ ਸੀਗੀਆਂ।
ਹੂੰ।
ਜਿਹੜੀਆਂ ਗੁਲਾਬੀਆਂ ਸੀ ਉਹ ਚ ਘੱਟ ਪਾਏ ਸੀ, ਜਿਹੜੀਆਂ ਲਾਲ ਸੀ ਉਹ ਚ ਜ਼ਿਆਦਾ ਪਾਏ ਸੀ।
ਜ਼ਿਆਦਾ ਪਾਤੀ ਅਸੀਂ।
ਹੂੰ। ਹੁਣ ਜਿੱਦਾਂ ਕੋਈ ਰਿਸ਼ਤੇਦਾਰ ਪੰਜਾਹ ਰੁਪਏ ਪੁੜੀ ਪਾਉਂਦਾ, ਉਹਨੂੰ ਪੰਜਾਹ ਪਾਣੀ, ਕਿਸੇ ਨੇ ਸੌ ਪਾਣੀ, ਕਿੱਦਾਂ ਏਦਾਂ ਨਾ।
ਹੂੰ, ਏਦਾਂ ਬਣੀ ਆ।
ਹੂੰ, ਏਦਾਂ ਚੱਲਣਾ ਪੈਂਦਾ।
ਚਲੋ ਠੀਕ ਹੈ ਜੀ, ਫਿਰ ਮਿਲਦੇ ਤੁਹਾਨੂੰ ਥੋੜੇ ਟਾਈਮ ਤੱਕ। ਨਾਨਕਿਆਂ ਦੀ ਹੋਣ ਲੱਗੀ ਹੈ ਜੀ ਐਂਟਰੀ ਪਰ ਐਂਟਰੀ। ਚਲੋ ਚਲੋ
ਨਾਨਕਾ ਨਾਨਕਾ ਕਹਿੰਦੇ ਉਹਦੇ ਜ਼ਿਆਦਾ ਨਾਨਕਾ ਕਹਿੰਦੇ।
ਚਲੋ। ਚਲੋ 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 ਚਲੋ।
ਉੱਧਰ ਤਾਂ ਬੋਲੀ ਵਾਲਾ ਵੀ ਚਾਹੀਦਾ ਕੋਈ।
ਹਾਂ, ਚਲੋ ਚਲੋ।
ਮੈਂ ਕੱਲੀ ਕੱਲੀ ਸਵਾਗਤ ਕਰ ਲੂੰ। ਆ ਪਿੱਛੇ ਰਹਿ ਗਏ। ਤੇ ਪਾਓ ਬੋਲੀ, ਪਾਓ ਬੋਲੀ।
ਆ ਜਾਓ ਆ ਜਾਓ। ਉਹ ਦੇਖੋ
ਇਹ ਆਪ ਕਿੰਨੀ ਸੋਹਣੀ ਲੱਗਦੀ ਆ, ਮੈਂ ਮਰ ਜਾਵਾਂ। ਮੇਰੇ ਨਾਲ ਵੀ ਸੋਹਣੀ। ਮੈਨੂੰ ਛੂਟ,
ਮਾਮੀ ਨੂੰ ਸਮਝਾ
ਮੈਂ ਤਾਂ ਆਹ ਲੈਣਾ ਹੈ।
ਮਾਮਾ ਨਾਨੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਐ।
ਮਾਮੀ ਨੂੰ ਸਮਝਾ ਲਾ
ਲੱਛਣ ਮਾੜੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਉਹ ਜਾਮਣ ਤੇ ਚੜਦੀ ਆ।
ਜਾਮਣ ਜਾਮਣ
ਤੇ ਚੜਦੀ ਆ।
ਜਾਮਣ ਨਹੀਂ ਪੱਜਦੇ ਫਿਰ ਜਾਮਣ ਤੋਂ ਉਲਟੀਆਂ ਵਿਹੜੇ ਵਿੱਚ ਕਰਦੀ ਆ।
ਮਾਮਾ ਮਾਮੀ ਨੂੰ ਸਮਝਾ ਲਾ ਲੱਛਣ ਮਾੜੇ ਕਰਦੀ ਆ।
ਬੋਲੀ ਤਾਂ ਪਾਉਂਦੇ ਹੋ ਹੋ ਕਰ ਲੱਗ
ਕਈ ਹੋ ਹੋ ਕਰਨੇ ਵਾਲੇ ਵੀ ਤਾਂ ਹੋ ਹੋ ਕਰੂੰਗੀ।
ਬੋਲ ਕੋਈ ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ, ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ,
ਕੀ ਕੁਝ ਲਿਆਏ ਨੇ ਜੀ, ਕੀ ਕੁਝ ਲਿਆਏ ਨੇ।
ਪੋਰਾ ਪੋਰਾ ਵੰਡਾ ਵਿੱਚ ਸ਼ਰੀਕੇ ਦੇ, ਪੋਰਾ ਪੋਰਾ ਵੰਡਾ ਵਿੱਚ ਸ਼ਰੀਕੇ ਦੇ, ਪੋਰਾ ਪੋਰਾ
ਚੱਲ ਜਾ।
ਲੈ ਕੇ ਕਿਆ ਤਾਂ ਮੈਨੂੰ ਤਾਂ ਇਹ ਤਾਂ ਸੁਣੀ ਨਹੀਂ।
ਲੈ ਕੇ ਬੋਕਦੀਆਂ ਟੰਗਾਂ
ਵਿੱਚ ਸ਼ਰੀਕੇ ਦੇ ਕੀ ਕਹਿ ਕੇ
ਥੱਲੇ ਨਾ ਗਿਰਦੀ।
ਸਹੀ ਹੈ, ਸਹੀ ਹੈ। ਕੀ ਕਹਿ ਕੇ ਮੈਂ ਬੰਦਾ ਬਣਦੀ ਆ ਗੱਲ ਦੀਦੀ।
ਇਹ ਚੱਲ ਫੜ ਗਈ ਫਿਰ।
ਦੁਬਾਰਾ ਕੋਈ ਹੋਰ ਕੋਈ ਬੋਲੀ ਚੱਕ ਲੈਣਾ। ਠੰਡੇ ਜਿਹੇ ਠੰਡੇ ਜਿਹੇ ਕਿਉਂ?
ਠੰਡੇ ਜਿਹੇ ਹੋ ਗਏ।
ਤੁਹਾਨੂੰ ਲੈ ਗਏ ਚੋਰ।
ਬੋਲੋ ਨਾਨਕਿਓ, ਕਿੱਕਣ ਲੈ ਗਏ ਚੋਰ? ਬੋਲੋ ਨਾਨਕਿਓ, ਮਾਮੀ ਨੂੰ ਲੈ ਗਏ ਚੋਰ। ਬੋਲੋ ਨਾਨਕਿਓ, ਮਾਮੀ ਨੂੰ ਲੈ ਗਏ ਚੋਰ। ਬੋਲੋ ਨਾਨਕਿਓ।
ਮਾਮੀ ਦਾ ਪਿੱਛੇ ਲੁਕ ਜਾਂਦੀ, ਮਾਮੀ ਨੂੰ ਮੂਹਰੇ ਕਰਨਾ, ਭਾਈ ਦਾ ਸਵਾਗਤ ਕਰਨਾ ਉਹਨੂੰ।
ਲੈ ਗਏ ਚੋਰ।
ਉਹ ਆਂਟੀ ਆ
ਕੰਜਰੀ ਨਿਕਲ ਚੱਲੀ, ਨਿਕਲ ਚੱਲੀ ਨੀ ਜਵਾਲੇ ਵਿਛੜੇ ਆਨੇ ਚੱਕ ਲਈ, ਅਜੇ ਚੱਕ ਲਈ ਦੀ ਬੋਲੀ, ਵਿਛੜੇ ਆਨੇ ਚੱਕ ਲਈ, ਅਜੇ ਚੱਕ ਲਈ ਦੀ ਬੋਲੀ ਪਾ ਕੇ ਵਿਛੜੇ ਆਨੇ ਚੱਕ ਲਈ ਜੀ।
ਆ ਧੋਖਾ ਹੋ ਗਿਆ, ਸਾਡਾ ਬੰਦਾ ਉੱਧਰ ਰਲ ਗਿਆ।
ਹਾਂਜੀ, ਪਾਉਣ ਤੋਂ ਕੁਛ ਇਰਸ਼ਾਦ।
ਮਾਮਾ ਮਾਮੀ ਨੂੰ ਸਮਝਾ
ਬਸ ਆਹੀ ਰਹਿ ਗਿਆ।
ਮਾਮੀ ਨੂੰ ਸਮਝਾ ਲੱਛਣ ਮਾੜੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਜੰਮਣ ਤੇ ਚੜਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਜੰਮਣ ਤੇ ਚੜਦੀ ਆ।
ਵਿੱਕੀ ਵਿੱਕੀ ਸੰਦੀਪ ਨੂੰ ਸਮਝਾ ਲਾ, ਇਹ ਤਾਂ ਝੂਟੇ ਲੈਂਦੀ ਆ, ਝੂਟੇ ਹਲਾਰੇ ਲੈਂਦੀ ਆ, ਟਪੂਸੇ ਉੱਚੇ ਲੈਂਦੀ ਆ। ਇਹ ਤਾਂ ਸਮਝਾ ਲਾ, ਝੂਟੇ ਉੱਚੇ ਲੈਂਦੀ ਆ, ਝੂਟੇ ਨੀਵੇਂ ਲੈਂਦੀ ਆ।
ਉਹ ਆਪਣਾ ਬੰਦਾ ਉੱਧਰ ਰਲ ਗਿਆ।
ਮੈਨੂੰ ਲੈ ਮੈਨੂੰ ਇਹ ਤਾਂ ਵਧਾਈਆਂ ਮਿਲਣਗੀਆਂ, ਮੈਨੂੰ ਮੈਨੂੰ ਸ਼ਗਨ ਦੇਣਗੇ।
ਉਹ ਪਹਿਲਾਂ ਦਾਦਕਿਆਂ ਦੇ ਨਾਨਕਿਆਂ ਦੇ ਕਹਿੰਦਾ, ਮੈਂ ਦਾਦਕਿਆਂ ਦਾਦਕੇ ਦਾ ਪਾਈਏ।
ਇਹਨਾਂ ਦਾਦਕਿਆਂ ਦੀ
ਨਾਨਕਿਆਂ ਦੇ ਮੂੰਹ ਚੜੇ ਨੀ ਬੋਲੇ।
ਦਾਦਕਿਆਂ ਦੀ ਰਹੇ ਪਨੀਰੀ ਬੋਲੇ, ਦਾਦਕਿਆਂ ਨੂੰ ਕੋਟੜਿਆਂ ਦੀ ਮਾਰ, ਇਹਨਾਂ ਦਾਦਕਿਆਂ ਕੋਟੜਿਆਂ ਦੀ ਮਾਰ।
ਇਹਨਾਂ ਨਾਨਕਿਆਂ ਨੂੰ ਪੋਤਰਿਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ
ਕੋਈ ਦਵਾਈ ਜਾਓ ਜਵਾਬ।
ਇਹਨਾਂ ਕੱਢੋ ਮੈਦਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕੱਢੋ ਮੈਦਾਨੋਂ ਬਾਹਰ, ਇਹਨਾਂ ਨਾਨਕਿਆਂ ਨੂੰ ਕੱਢੋ ਮੈਦਾਨੋਂ ਬਾਹਰ। ਹੋਰ ਚੱਕੋ ਕੋਈ।
ਖਾਦੀ ਬਜੀਰੀ ਕੁੜੀ ਜੰਮੀ ਟੀਰੀ, ਵੇ ਅੰਬਰ ਕਪਾਉਂਦੀਆਂ ਨੇ ਅਹ ਡਿੰਪਲ ਮਾਮੀਆਂ ਤੇਰੀਆਂ ਦੋ ਅੰਬਰ ਪਵਾਉਂਦੀਆਂ ਨੇ, ਡਿੰਪਲ ਮਾਮੀਆਂ ਤੇਰੀਆਂ।
ਤੇ ਉਹ ਲੈ ਤਵਾ ਵੇ ਪਰਾ ਤੇ ਉਹ ਲੈ ਤਵਾ ਵੇ, ਨਾਨਕਿਆਂ ਦਾ ਮੇਲ ਆਇਆ ਸੋਹਣੀਆਂ ਦਾ
ਪਰਾ ਤੋਲੇ ਛਾਨਣੀ, ਪਰਾ ਤੋਲੇ ਛੱਜ ਵੇ, ਨਾਨਕਿਆਂ ਦਾ ਮੇਲ ਆਇਆ, ਖਾਣੇ ਦਾ ਚੱਜ ਨਾ ਵੇ, ਖਾਣੇ ਦਾ ਚੱਜ ਨਾ।
ਚੱਜ ਦੀ ਨਾ ਕੋਈ ਵੇ।
ਮੁੱਕਦੀ
ਪਰਾ ਤੋਲੇ ਛਾਨਣੀ, ਪਰਾ ਤੋਲੇ ਛੱਜ ਹੋਏ, ਦਾਦਕਿਆਂ ਦਾ ਮੇਲ ਆਇਆ ਸੂਹਿਆਂ ਦਾ ਰਵਾਵੇ।
ਚਲੋ ਜੀ।
ਹੁਣ
ਮਾਮਾ।
ਡਿੰਪਲ ਤੇਰੀਆਂ ਨਾਨਕੀਆਂ ਹੁਣ ਕਿੱਧਰ ਗਈਆਂ ਨੀ, ਡਿੰਪਲ ਤੇਰੀਆਂ ਨਾਨਕੀਆਂ
ਛੰਡ ਚਮਾਰਾਂ ਦੇ ਗਈਆਂ ਨੀ,
ਡਿੰਪਲ ਤੇਰੀਆਂ ਨਾਨਕੀਆਂ।
ਅੱਜ ਕਿੱਧਰ ਗਈਆਂ ਨੀ ਡਿੰਪਲ ਤੇਰੀਆਂ ਦਾਦਕੀਆਂ, ਉਹ ਤਾਂ ਝੀਰਾਂ ਦੇ ਗਈਆਂ ਨੀ, ਡਿੰਪਲ ਤੇਰੀਆਂ ਦਾਦਕੀਆਂ, ਉਹ ਤਾਂ ਝੀਰਾਂ ਦੇ ਮਾਲਾਂ ਤੇ ਗਈਆਂ ਨੀ ਡਿੰਪਲ।
ਅੱਧੇ ਤੇ ਲੱਡੂ ਜੰਮੇ ਤੇ ਡੱਡੂ ਰਾਤ
ਰਾਤ ਦੀ ਸਾਡੀ ਬਣੀ ਹੋਈ ਹੁਣ ਇੱਥੇ ਬਣ ਨਹੀਂ, ਅਸੀਂ ਹਾਜ਼ਰ ਖੜੀਆਂ ਨੀ ਡਿੰਪਲ ਤੇਰੀਆਂ ਦਾਦਕੀਆਂ, ਅਸੀਂ ਹਾਜ਼ਰ ਖੜੀਆਂ ਨੀ ਡਿੰਪਲ ਤੇਰੀਆਂ ਦਾਦਕੀਆਂ।
ਰਾਤ ਦੀ ਤਾਂ ਲੱਗੇ ਥਰੀ ਮਾਰਦੇ, ਹੁਣ ਉੱਧਰ ਬਣ ਗਈ। ਫਿਰ ਆਈ ਹੈ ਤੂੰ ਬਾਪ ਦਾ ਹੁਣ ਆਈ ਤਾਂ ਆ ਨਾ ਕਰੇ ਬੁਲਾਈਏ।
ਅੱਜ ਕਿੱਧਰ ਗਈਆਂ ਨੀ ਡਿੰਪਲ ਤੇਰੀਆਂ ਦਾਦਕੀਆਂ, ਅੱਜ ਕਿੱਧਰ ਗਈਆਂ ਨੀ ਡਿੰਪਲ ਤੇਰੀਆਂ ਦਾਦਕੀਆਂ, ਉਹ ਤਾਂ ਛੱਪੜਾਂ ਤੇ ਨਾਵਣ ਗਈਆਂ ਨੀ ਤੇਰੀਆਂ ਦਾਦਕੀਆਂ, ਉਹ ਤਾਂ ਛਿਮ ਉਹ ਛੱਪੜਾਂ ਤੇ ਨਾਵਣ ਗਈਆਂ ਨੀ ਡਿੰਪਲ ਤੇਰੀਆਂ ਦਾਦਕੀਆਂ।
ਆ ਤੇਰੇ ਉੱਧਰ ਰੋਕ ਘੰਟੀ ਹੋਈ ਕਹੇ ਸਰਦਾਰਾ ਸਰਦਾਰਾ ਰਾਮ ਜਾਰੀਆਂ ਦਿਨ ਚੜੇ ਕਿਉਂ ਆਈਆਂ, ਅੱਖਾਂ ਗਹਿਰੀਆਂ ਅੱਖਾਂ ਗਹਿਰੀਆਂ, ਰਾਮ ਜਾਰੀਆਂ ਨੀਂਦ ਦੀਆਂ ਲੜਾਈਆਂ, ਪਿੰਡੇ ਤੂੜੀ ਐ ਪਿੰਡੇ ਤੂੜੀ ਐ, ਰਾਮ ਜਾਰੀਆਂ ਕੁੱਪਾਂ ਵਿੱਚੋਂ ਆਈਆਂ, ਪਿੰਡਾ ਤੱਤਾ ਏ ਤੱਤਾ ਏ, ਰਾਮ ਜਾਰੀਆਂ ਬੁੱਕਲ ਵਿੱਚੋਂ ਆਈਆਂ, ਅੱਡੀ ਕੰਡਾ ਏ ਅੱਡੀ ਕੰਡਾ ਏ, ਰਾਮ ਜਾਰੀਆਂ ਬਾੜਾਂ ਟੱਪਦੀਆਂ ਆਈਆਂ, ਸਰਦਾਰਾ ਕੋਈ ਕੰਜਰ ਨਾਲ ਬੋਲੋ ਡਰ ਗਈ।
ਇਹਨਾਂ ਨਾਨਕਿਆਂ ਨੂੰ ਕੋਟੜਿਆਂ ਦੀ ਮਾਂ, ਇਹਨਾਂ ਨਾਲ ਦਾਦਕਿਆਂ ਨੂੰ ਕੋਟੜਿਆਂ ਦੀ ਮਾਂ।
ਨਾਨਕਿਆਂ ਨੂੰ ਕਹਿੰਦੇ ਪਹਿਲਾਂ ਨਾਨਕਿਆਂ ਨੂੰ।
ਉਹ ਫਿਰ ਦਬੱਲੇ ਹੀ ਆ, ਉਹਨਾਂ ਦਬੱਲੇ ਦੀ ਗੱਲ ਕਰ।
ਢਾਈ ਬੰਦੇ ਆ, ਸੌ ਇੱਧਰ ਆ, ਢਾਈ ਬੰਦੇ ਇੱਧਰ।
ਦੋ ਟਕੇ ਦਾ ਬਾਂਦਰ ਲਿਆਂਦਾ, ਨਾਨਕਿਆਂ ਨਾਲ ਪਾ ਪਾ ਲਿਆ, ਨਾਨਕਿਆਂ ਕੰਜਰੀ ਨਾਲ ਪਾਇਆ, ਕੋਥਾ ਕੋਥਰ ਮਾਰਿਆ, ਅੱਧੀ ਰਾਤ ਬਾਂਦਰ ਰੋਵੇ, ਹਾਏ ਕੰਜਰੀ ਨੇ ਖਾ ਲਿਆ।
ਦਵਾਈਆਂ ਪਾ ਮਾਮੀ ਕੰਜਰੀ ਨਾਲ ਪਾਇਆ, ਕੋਥਾ ਕੋਥਾ ਮਾਰਿਆ, ਅੱਧੀ ਰਾਤ ਬਾਂਦਰ ਰੋਵੇ, ਹਾਏ ਕੰਜਰੀ ਨੇ ਖਾ ਲਿਆ।
ਲੱਗੀ ਜੀ ਬੋਲਣ।
ਚਲੋ ਜੀ,
ਚਲੋ ਹੁਣ ਲੈ ਚਲੋ, ਪੂੜੀਆਂ ਪਾ ਦੋ।
ਚਲੋ ਚਲੋ ਪੂੜੀਆਂ ਪਾਓ।
ਪਾਓ ਪਾਓ ਪੂੜੀਆਂ।
ਆ ਜਾਓ ਭਾਈ, ਮਾਮਾ ਮਾਮੀ ਚਲੋ।
ਚੁੱਪ ਕਰ ਕਹਿੰਦੀ ਸੁਣੀ ਗਈ ਸੁਣੀ ਗਈ, ਮੈਂ ਤਾਂ ਪਾਸਾ ਖੜੀ ਸੀ। ਮੈਂ ਨਾਨਕੇ ਆਪਣਾ ਪਿਆ ਆਰ ਦੇ
ਆਰ ਤਾਂ ਦੇਣੇ ਨਹੀਂ।
ਅਮਨ ਆ ਜਾ ਇੱਧਰ।
ਚਲ ਭਾਬੀ ਬਹੁਤ ਰਹੀ ਨੰਦ ਭਰਜਾਈ ਮਸੇ ਦਿਨ ਆਇਆ ਭਾਈ। ਨਹੀਂ ਭਾਈ ਮਾਮੇ ਦਾ।
ਚਲੋ ਵੀ ਲੋ ਵਾਹਿਗੁਰੂ ਦਾ ਨਾਂ ਹੁਣ ਹੋ ਜਾਓ ਮੂਹਰੇ ਮੂਹਰੇ। ਚਲੋ ਵਾਹਿਗੁਰੂ ਦਾ ਨਾਂ ਹਾਂ ਗੱਲ ਹੁਣ।
ਉਹ ਨਾਨਕੇ ਜਾਣਾ।
ਨਾਨਕੇ ਲੈ ਕੇ ਜਾਣਾ
ਹਾਂ। ਚਲੋ ਆ ਜਾਓ।
ਚਲੋ ਤੁਰ ਬਿਨਾਂ।
ਚਲੋ ਜੀ ਫਿਰ।
ਮਾਮਾ ਮਾਮੀ ਨੂੰ ਸਮਝਾ ਲਾ। ਟੈਂ ਟੈਂ
ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਐ,
ਟੈਂ
ਹੁਣ ਇੱਧਰ ਬੋਲਣ ਦਾ, ਇੱਧਰ ਬੋਲਣ ਦਾ ਕਿਆ ਫਾਇਦਾ, ਉੱਥੇ ਬੋਲਣਾ ਦਾ।
ਸਾਡੇ ਵਿਹੜੇ ਦੇ ਵਿੱਚ ਜਾ।
ਉੱਥੇ ਤਾਂ ਤੁਹਾਡੇ ਬੋਲਦੀ
ਲੈ ਉਹ ਉੱਥੇ ਤੇ ਹੁਣ ਕਹਿ ਲਿਆ।
ਦਸ ਵਾਰ ਪਕਾਤੀ, ਕੰਨ ਦੁਖਣ ਲੱਗ।
ਉੱਥੇ ਤਾਂ ਕੱਲੀ ਬੇਬੇ ਲਈ ਸੰਭਾਲ ਰੱਖੇ ਉਹਨੇ, ਉੱਥੇ ਸਾਡੀ ਬੋਲਤੀ ਬੰਦ ਕਰਾਤੀ।
ਨਾਨਕੇ ਤਾਂ ਗੂੰਗੇ ਆ, ਬੰਬੂਆ ਲੱਗਿਆ ਹੋਇਆ ਉਹਨਾਂ ਦੇ।
ਹਾਂ, ਬੇਬੇ ਬੋਲੀਆਂ ਬਹੁਤ ਪਾਉਂਦੀ ਆ ਬੇਬੇ ਨੇ ਕੱਲੀ ਨੂੰ ਉਹਦੀ ਜੁੱਤੀ ਖੋਲ।
ਹਾਂ, ਉਹ ਬੇਬੇ ਸਾਡੇ ਵੱਲ ਤੀ ਪਹਿਲਾਂ, ਹੁਣ ਉੱਧਰ ਰਲ ਗਈ ਦੱਸ ਹੈਂ।
ਵੈਸੇ ਬੇਬੇ ਵਿਚਾਰੀ ਇੱਧਰ ਤੇ ਵੀ ਬੋਲੀਆਂ ਪਾਉਂਦੀ।
ਹੈ ਜੀ,
ਮੇਰੀ ਨੰਦ ਹੈ ਕਹਿੰਦਾ ਮੈਂ, ਇਹ ਮੇਰੀ ਭਰਜਾਈ ਹੈ, ਮੇਰੀ ਨਣ ਨੰਦ ਆ।
ਇਹਦਾ ਧੋਖਾ ਜੀ।
ਬੇਬੇ ਤਾਂ ਇੱਜ਼ਤ ਰੱਖ ਲਈ ਦਬੱਲੇ ਦੀ।
ਹਾਂ
ਇੱਧਰ ਵੀ ਸੋਹਣਾ ਸੀਗਾ ਪਿਆਰ।
ਨਾ ਨਾ ਤਾਂ ਨਾਨਕਿਆਂ ਦੀ ਇੱਜ਼ਤ ਰੱਖ।
ਰਾਤ ਦਾ ਇੱਧਰ ਤਾਂ
ਮੇਰਾ ਮਾਂ ਇੱਥੇ ਤਾਂ ਰੱਖੀ
ਉਹੀ ਤਾਂ ਹੈ ਜੀ, ਇਹਦਾ ਧੋਖਾ ਹੋ ਗਿਆ ਸਾਡੇ ਨਾਲ।
ਨਾਨਕਿਆਂ ਦੇ ਤਾਂ ਬੋਲਣੀ ਤਾਂ ਨਿਕਲਣਾ, ਨਾਨਕਿਆਂ ਦੇ ਬੋਲ।
ਇੱਡੀ ਦੂਰ ਕਿਹੜਾ ਕਰਦਾ ਹੈ? ਮੈਂ ਇੰਨਾ ਸਾਥ ਦਿੱਤਾ ਆਪਣੇ ਬੱਚਿਆਂ ਦੇ ਮਾਂ ਬਰੋਬਰ। ਕੱਲ ਤਾਂ ਮੈਨੂੰ ਮਹਿਸੂਸ ਨਹੀਂ ਹੁੰਦਾ ਪੇਕੇ ਕਿੱਥੇ ਹੈਗੇ।
ਹਾਂਜੀ।
ਇਹ ਕਿਆ ਬਣਿਆ ਫਿਰ?
ਆ ਦਾਦੂ ਨਾਲ ਫੋਟੋ ਖਿੱਚਦਾ ਇੱਕ ਇਹਦੀ ਲੈ।
ਤੂੰ ਆ ਜਾ ਪੁੱਤ, ਖੜ ਜਾ।
ਉਹ ਅੱਛਾ ਛੋਬਾ, ਮੈਂ ਤਾਂ ਦੇਖੀ ਹੋਣੀ ਇਹ ਤਾਂ ਟੋ ਉਹ ਨ- ਸਾਲੀ ਉਹ ਹੈ ਹੀ ਛੋਟੀ ਜਿਹੀ ਆ ਜੀ, ਕਿਆ ਕਰੀਏ ਇੱਥੇ।
ਸਾਲੀ ਦੀ ਨਿਗਾਹ ਨਹੀਂ ਪੈਂਦੀ ਦੱਸ। ਚਲੋ ਭਾਈ ਹੁਣ ਚਾਹ ਪਾਣੀ ਛਕਣਗੇ।
ਤੇਲ ਤੂੰ ਨਹੀਂ ਚੋਣਾ ਤੇਲ
ਭੂਆ ਲੁਕ ਗਈ ਓਏ ਹੋਏ, ਭੂਆ ਕੱਢੋ ਮੈਦਾਨੋਂ ਬਾਹਰ।
ਤੇਲ ਅੱਛਾ ਚੋਣਾ। ਖੜ ਜਾਓ ਖੜ ਜਾਓ ਜੀ, ਤੇਲ ਤਾਂ ਚੋ ਦੀਏ।
ਆ ਜਾ ਦੀਪਕ ਭਾਬੀ ਉਧਰ ਆ ਜਾ। ਆ ਜਾ ਭੈਣ ਜੀ। ਤੁਸੀਂ ਦੇ ਦਿਓ ਕੋਈ ਦੇ।
ਸੱਸ ਗਈ ਬਾਜ਼ਾਰ, ਸੱਸ ਗਈ ਬਾਜ਼ਾਰ,
ਮਾਮੀ ਗਈ ਬਾਜ਼ਾਰ, ਮਾਮਾ ਰੋ ਪਿਆ। ਗਈ ਬਾਜ਼ਾਰ, ਮਾਮਾ ਰੋ ਪਿਆ। ਮਾਮੀ ਗਈ ਬਾਜ਼ਾਰ, ਮਾਮਾ ਰੋ ਪਿਆ।
ਬਸ
ਬਸ ਹੀ ਆ ਜਾ ਹੁਣ, ਚੱਲ ਬਸ ਚਲੋ ਬਹੁਤ ਠੀਕ ਨਹੀਂ ਸਦਾਈ।
ਇੱਥੇ ਹੀ ਫਿਰਦੀ ਦੀ ਜੀ ਰੀਤ।
ਇਹ ਕੋਈ ਹੋਰ ਬੋਲੀ ਪਾਓ, ਚਲੋ।
ਹਾਂ, ਮੁੱਕ ਗਈਆਂ ਬੋਲੀਆਂ।
ਕਰਨਾ ਨਹੀਂ ਹੈਗਾ, ਮੰਮੀ ਕਹਿੰਦੀ ਕਰਨਾ ਨਹੀਂ, ਥੋਤੇ ਰੁੱਸੀ ਹੋਈ ਹੈ।
ਅੱਛਾ, ਮਿੱਤੇ ਨਹੀਂ ਰੁੱਸਦੀ ਮੰਮੀ।
ਹਾਂ ਹਾਂ,
ਯਾਰ ਤੂੰ ਰੁੱਸ ਜਵੇ, ਮੈਂ ਨਾ ਰੁੱਸਾਂ
ਨਹੀਂ, ਮੈਂ ਤਾਂ ਇਹਦੇ ਘਰ ਰੁੱਸ ਸਕਦਾ ਜੀ।
ਨਾ, ਇਹ ਗਲਤ ਗੱਲ ਆ।
ਨਹੀਂ ਨਹੀਂ,
ਜਿੱਥੇ ਇਹ ਗੱਲ ਤਾਂ ਇਹਦੇ ਨਾਲ ਰੁੱਸੀ,
ਜਿੱਦਾਂ ਮੰਮੀ ਗੱਲ ਤਾਂ ਮੰਮੀ ਨੇ ਰੁੱਸੀ।
ਇਹ ਜਿੱਥੇ ਮੰਮੀ ਗੱਲ ਤਾਂ ਮੰਮੀ ਨੇ ਦੱਸੀ ਵੀ ਮੰਮੀ ਤੇਰੀ ਆਹ ਗਲਤੀ ਆ।
ਹਾਂ ਆ ਗੱਲ
ਪਹਿਲਾਂ ਰੁੱਸੀ ਫਿਰ ਦੱਸੀ।
ਹਾਂ, ਪਹਿਲਾਂ ਦੱਸੀ ਫਿਰ ਰੁੱਸੀ।
ਹਾਂ, ਪਹਿਲਾਂ ਦੱਸਣਾ ਪੜਦਾ।
ਹਾਂ
ਪਹਿਲਾਂ ਦੱਸ ਕੇ ਰੁੱਸੇ ਕਰ ਗਈ ਜੀ।
ਹਾਂ, ਬਸ ਮੰਮੀ ਤੇਰੀ ਆਹ ਗਲਤੀ।
ਮੰਮੀ ਤੇਰੀ ਗਲਤੀ ਹੁਣ ਮੈਂ ਤੇ ਰੁੱਸਣ ਲੱਗਿਆ, ਹੁਣ ਤਾਂ ਮੈਨੂੰ ਮਨਾ ਲਾ।
ਖਾ ਲੈ ਪੁੱਤ ਤੇਰਾ ਲੱਡੂ।
ਮੈਨੂੰ ਪਤਾ ਨਹੀਂ ਕੀ ਹੋ ਗਿਆ।
ਕਿਆ ਹੋਇਆ ਪੁੱਤ?
ਉਹਦੇ ਲੱਡੂ ਨਾਲ ਤੇਰੀ ਚੁੰਨੀ ਵੱਜ ਗਈ ਭਾਈ।
Sorry sorry sorry.
ਓਹੋ, ਇਹਦਾ ਹੁਣ ਐਨੀ ਉਹ ਹੋ ਗਈ ਨਾ, ਜੇ ਕਿਸੇ ਨੇ ਮਾੜਾ ਜਿਹਾ ਹੱਥ ਵੀ ਲਾਤਾ ਜਦੇ ਲੱਗ ਜਾਂਦੀ ਰੋਣ।
ਹਾਂ, ਨਿਆਣੇ
ਚੱਲੀਏ ਫਿਰ ਆਪਾਂ ਜਾਗੋ ਜੁਗੋ ਵਾਸਤੇ ਤਿਆਰ ਹੋ ਕੇ ਆਈਏ ਦੋਰੇ।
ਹਾਂ ਹਾਂ, ਬਸ ਚੱਲਦੇ।
ਦੋਰੇ ਦੋਰੇ
ਦੋਰੇ ਹੋਰ ਕੇ ਫਿਰ ਦੋਰੇ ਹੀ ਆਣਾ। ਇੱਕ ਵਾਰ ਮੈਂ ਆ ਗਈ ਹੁਣ ਘਰੇ ਜਾ ਕੇ ਦੋਹਰੇ ਤਿਆਰ ਹੋ ਕੇ ਆਉਂਗੀ।
ਦੋਰੇ
ਜਾਇਓ ਦੁਬਾਰਾ।
ਵੈਸੇ ਤਿਆਰ ਆ, ਉਹ ਚੱਪਲਾਂ ਹੀ ਬਦਲ ਲੈਣੀਆਂ ਦੀਆਂ ਬਸ।
ਨਹੀਂ, ਉਹ ਤਾਂ ਮੈਂ ਹੁਣ ਸੋਹਣਾ ਸੂਟ, ਹੋਰ ਵਧੀਆ ਸੂਟ ਪਾ ਕੇ ਆਉਂਗੀ।
ਹਾਂ, ਨਾਲੇ ਕਹੀ ਜਾਂਦੀਆਂ ਸਾਡੇ ਕੋਲ ਸੂਟ ਨਹੀਂ ਹੈਗੇ। ਹੈ ਮੰਮੀ?
ਪੁਰਾਣੇ ਪਾ ਕੇ ਆਉਣੇ ਆ ਤੁਸੀਂ ਉਹਨੇ
ਮੰਮੀ ਨਾਲੇ ਤਾਂ ਕਹੀ ਜਾਂਦੀਆਂ ਸਾਡੇ ਕੋਲ ਸੂਟ ਨਹੀਂ।
ਮੌਕੇ ਤੇ ਨਿਕਲਦੇ ਆ।
ਹੈ ਮੌਕੇ ਪਰ।
ਨਹੀਂ, ਸੂਹ ਨਹੀਂ ਚਾਹੀਦੀ ਹੁੰਦੀ, ਸੂਹ ਨਹੀਂ ਕੱਟੀ ਦੀ। ਇੱਕ ਤਾਂ ਅਸੀਂ ਸੂਟ ਰੱਤਾ ਵੀ ਇਹਨਾਂ ਦਾ ਖਰਚਾ ਬਚਾਇਆ, ਹੁਣ ਅਸੀਂ ਘਰ ਤੋਂ ਕੋਈ ਵਧੀਆ ਜਿਹੇ ਸੂਟ ਕੱਢ ਕੇ ਪਾਉਂਗੀਆਂ। ਉਹਨਾਂ ਬਾਰੇ ਕਹਿੰਦੇ ਵੀ ਨਾਲੇ ਕਹੀ ਕਹਿੰਦੇ ਤੁਹਾਡੇ ਕੋਲ ਸੂਟ ਨਹੀਂ, ਹੁਣ ਤੁਸੀਂ ਕਹਿੰਦੇ ਸੂਟ ਪਾਉਣੇ, ਹੁਣ ਜਵਾਬ ਦੱਸ ਕੇ ਆ ਦੇਈਏ।
ਨਹੀਂ।
ਹਾਂ ਦੱਸੋ।
ਸੂਹ ਨਹੀਂ ਕੱਢੀ ਦੀ ਹੁੰਦੀ, ਨਜ਼ਰ ਲੱਗ ਜਾਂਦੀ ਹੈ।
ਹਾਂ, ਸਹੀ ਗੱਲ ਆ, ਸਹੀ ਗੱਲ ਹੈ। ਇਹਨਾਂ ਨੇ ਜਦੇ ਪਾ ਕੇ ਦਿਖਾਉਣੇ ਹੁੰਦੇ ਆ।
ਸਰਪ੍ਰਾਈਜ਼ ਦੇਈਦਾ ਹੁੰਦਾ।
ਇਹ ਤਾਂ ਗਲਤ ਗੱਲ ਆਂਟੀ, ਖਰਚਾ ਜ਼ਰੂਰ ਕਰਾਉਣਾ ਹੁੰਦਾ ਜੇ ਹੈਗੇ ਆ।
ਹੈ ਉਹ ਕਿ ਫਿਰ ਚੱਲਦਾ ਹੀ ਇੱਕਣਾ ਹੈ।
ਹਾਂਜੀ।
ਉਹ ਨਹੀਂ, ਗੱਲੇ ਖਤਮ ਹੋਣੀ ਆ, ਗੱਲੇ ਮੈਂ ਖਤਮ ਕਰ ਦਵਾਂ, ਤੁਹਾਡੇ ਨੀ ਟੋਏ ਭਰਨੇ।
ਜੇ ਦੱਸੀ ਅਸੀਂ ਹੈਗੇ ਆ, ਹੈਗੇ ਆ, ਫਿਰ ਤਾਂ ਨਾ ਲੈ ਕੇ ਸਾਡੇ ਟੋਏ ਵੀ ਮੁੱਕ ਜਾਣੇ।
ਕਿਸੇ ਦੇ ਨੀ ਟੋਏ ਭਰਦੇ। ਉਹ ਤਾਂ ਤੇਰੇ ਪਾਪਾ ਕਰੀ ਜਾਂਦੇ ਆ ਤੇ ਹੈਗੇ ਤੇ ਛਾੜ ਹੈਗੇ ਤੇ ਛਾੜ ਲੈਂਦੀ ਆ।
ਇਹ ਤਾਂ ਮੰਮੀ ਨੇ ਗੱਲ ਹੀ ਮੁਕਾਤੀ।
ਮਾਮੀ ਆ ਤਾਂ ਜਾ, ਦੇਣਾ ਤਾਂ ਹੋਏ ਇੱਥੇ ਨੱਚਦਾ ਮੈਂ ਬੋਲੀ ਨਾ ਪਾਇਓ, ਆਜੋ ਗੇੜਾ ਦੇ ਦੋ।
ਡਿੰਪਲ ਨੂੰ ਬੁਲਾ।
ਮੈਂ ਡੀਜੇ ਪਰ ਨੱਚੂਗੀ। ਉਧਰ ਨੂੰ ਮਿਲਦੇ ਆ, ਮੈਂ ਵੀ ਮਿਲਦੇ ਆ, ਚਲੋ।
ਬੈਠੋ।
ਬੈਠੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਜੀ?
ਮੇਰੇ ਕਿਆ ਲੱਗਦੇ ਦਾਦਾ ਜੀ?
ਮਾਮੀ ਸਤਿ ਸ੍ਰੀ ਅਕਾਲ। ਮਾਮੀ ਸਤਿ ਸ੍ਰੀ ਅਕਾਲ।
ਨਾਨਾ ਜੀ, ਨਾਨਾ ਜੀ ਲੱਗਦੇ।
ਕੋਈ ਚੱਕਰ ਨਹੀਂ। ਕਹਿੰਦੀ ਨਿਆਣਿਆਂ ਨੂੰ ਠੰਡ ਲੱਗ ਜੂ, ਮੋਟਰਸਾਈਕਲ ਪਰ ਆਉਣਾ ਜਾਣਾ ਔਖਾ ਹੋ ਜਾਣਾ, ਏਦਾਂ ਦੀਆਂ ਗੱਲਾਂ।
ਠੀਕ ਹੈ ਜੀ, ਬਿਲਕੁਲ ਸਹੀ ਹੈ। ਉਹ ਮੇਰੇ ਹਸਬੰਡ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਚਲੋ ਫਿਰ ਖਾਣਾ ਪੀਣਾ
ਲਿਆਉਂਦਾ ਉਹਨਾਂ ਨੂੰ, ਕਹਦੇ ਉਹਨਾਂ ਨੂੰ ਮੁੰਡੇ ਪਾ ਕੇ ਦਊਂਗਾ ਉਹਨਾਂ ਨੂੰ।
ਕਹਿ ਦੇਣਾ ਤੁਹਾਨੂੰ ਕਿੱਥੇ ਗਿਆ ਮੀਟਰ।
ਬਾਈ ਸਮਾਨ ਲੈ।